ਸੋ ravneet singh bittu ਇਸ ਟਾਈਮ ਆ ਗਏ ਮੌਕੇ ਬਜਾ ਰਹੇ ਵੀ ਬਿੱਟੂ ਸਾਹਿਬ ਕਿਸ ਸਾਹਿਬ ਜਾਓਗੇ?
ਕੀ ਹੋ ਗਿਆ? ਨਾ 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 ਨਾ। ਹਾਂ, ਉੱਥੇ ਚੱਲਦੇ ਆ, ਉੱਥੇ ਚੱਲਦੇ ਆ ਆਪਾਂ।
ਅਰੈਸਟ ਕੀਤਾ ਹੋਇਆ ਸੀ ਐਮਪੀ ਸਾਹਿਬ ਤੁਹਾਨੂੰ?
ਨਹੀਂ ਨਹੀਂ ਨਹੀਂ, ਕੋਈ ਅਰੈਸਟ ਨਹੀਂ ਕੀਤਾ ਸੀ। ਉਹ ਤਾਂ ਪੁਲਿਸ ਦਾ ਕੰਮ ਹੁੰਦਾ ਕਿ ਪੁਲਿਸ ਨੇ ਲਾਅ ਐਂਡ ਆਰਡਰ ਸਾਰਾ ਮੇਨਟੇਨ ਕਰਨਾ ਹੁੰਦਾ, ਪੁਲਿਸ ਨੇ ਬਹੁਤ ਚੀਜ਼ਾਂ ਦੇਖਣੀਆਂ ਹੁੰਦੀਆਂ। ਇਹ ਕੰਮ ਸਰਕਾਰਾਂ ਦੇ ਹੁੰਦੇ ਆ, ਪੁਲਿਸ ਦਾ ਇਹਦੇ ਵਿੱਚ ਕੋਈ ਰੋਲ ਨਹੀਂਗਾ। ਉਹ ਸਾਰੇ ਆਫੀਸਰ ਸਾਹਿਬਾਨ ਸਵੇਰ ਦੇ ਗੱਲਬਾਤ ਕਰ ਰਹੇ ਆ ਵੀ ਕਿਸ ਤਰੀਕੇ ਨਾਲ ਇਹਨੂੰ ਜਿਹੜਾ ਐਡਾ ਵੱਡਾ ਐਜੀਟੇਸ਼ਨ ਹੋਣ ਜਾ ਰਿਹਾ, ਉਸ ਨੂੰ ਕਿਸ ਤਰੀਕੇ ਨਾਲ ਪੀਸਫੁਲੀ ਤਰੀਕੇ ਨਾਲ, ਕਿਉਂਕਿ ਆਪਾਂ ਕੋਈ ਕਿਸੇ ਦੇ ਕੋਈ ਸੱਟ ਫੇਟ ਨਹੀਂ ਮਰਾਉਣੀ, ਆਪਾਂ ਕਿਸੇ ਨੂੰ ਇਹ ਨਹੀਂ ਹੋ ਸਕਦਾ ਵੀ ਕੋਈ ਪੁਲਿਸ ਵਾਲੇ ਦੇ ਕੋਈ ਮਾਰੇ ਜਾਂ ਪੁਲਿਸ ਵਾਲੇ ਸਾਡੇ ਮਾਰਨ, ਉਹ ਸਾਰੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ ਏ। ਪਰ ਗੱਲ ਇੰਨੀ ਆ, ਸੀਐਮ ਸਾਹਿਬ ਤਾਂ ਆਪ ਤਾਲਾ ਲੈ ਗਏ ਨੇ ਹੁਣ। ਹੁਣ ਸੀਐਮ ਸਾਹਿਬ ਨੇ ਜਿਹੜਾ ਉਹ ਤਾਲਾ ਕੱਲ ਉਹਨਾਂ ਨੇ ਆਪ ਕਹਿਤਾ ਲਾਉਣ ਲਈ ਵੀ ਮੇਰੇ ਭਾਈ ਸਰਕਾਰ ਤੇ ਤਾਲਾ ਲਾ ਦਿਓ, ਤੇ ਮੇਰੀ ਗੱਲ ਤਾਂ ਮੇਰੇ ਤੇ ਇੱਕ ਤਾਲੇ ਦੀ ਗੱਲ ਕਰਕੇ ਪਰਚਾ ਦਰਜ ਆ, ਤੇ ਸੀਐਮ ਸਾਹਿਬ ਤਾਂ ਔਨ ਰਿਕਾਰਡ ਮੀਡੀਆ ਤੇ ਤਾਲਾ ਸਪੀਕਰ ਨੂੰ ਦੇ ਰਹੇ ਆ।
ਤੁਹਾਡੇ ਤਾਲੇ ਦੀ ਵੀ ਗੱਲ
ਉਹ ਸਰ, ਤੁਹਾਡੇ ਤਾਲੇ ਦੀ ਵੀ ਗੱਲ ਹੋਈ ਕੱਲ ਵਿਧਾਨ ਸਭਾ ਜ਼ਿਕਰ ਹੋਇਆ ਜੀ।
ਵਿਧਾਨ ਸਭਾ ਸਾਹਿਬ ਨੇ ਕਿਹਾ, ਕਹਿੰਦੇ ਬਿੱਟੂ ਵੀ ਤਾਲਾ ਲਗਾ ਕੇ ਆਇਆ।
ਕਹਿੰਦੇ ਬਿੱਟੂ ਵਾਲਾ ਤਾਲਾ ਠੀਕ ਆ, ਸਾਡੇ ਵਾਲਾ ਗਲਤ ਕਿਵੇਂ ਹੋ ਗਿਆ?
ਮੈਂ ਇਹੀ ਕਹਿ ਰਿਹਾ ਨਾ, ਫਿਰ ਵੀ ਜੇ ਮੇਰੇ ਵਾਲੇ ਤਾਲੇ ਤੇ ਪਰਚਾ ਤਾਂ ਧੁੰਨਾ ਸਾਹਿਬ ਫਿਰ ਬਾਕੀ ਮੀਡੀਆ ਵਾਲੇ ਸਾਹਿਬਾਨ ਉਹਨਾਂ ਦੇ ਤਾਲੇ ਤੇ ਪਰਚਾ ਬਣਦਾ ਕਿ ਨਹੀਂ ਬਣਦਾ? ਮੈਨੂੰ ਇਹ ਜਵਾਬ ਦੇ ਦੇਣ ਵੀ ਜੇ ਮੇਰੇ ਵਾਲੇ ਤਾਲੇ ਤੇ, ਪਰ ਮੇਰਾ ਤਾਲਾ ਹੈ ਜਿਹੜਾ ਉਹ ਤਕਲੀਫ ਰਾਘਵ ਚੱਢੇ ਦੀ ਆ, ਪਰਚਾ ਨਾ ਉਰੇ ਦੀ ਸਰਕਾਰ ਨੇ ਕੀਤਾ, ਨਾ ਉਰੇ ਦੀ ਪੁਲਿਸ ਨੇ ਕੀਤਾ, ਨਾ ਪੰਜਾਬ ਦੇ ਕਿਸੇ ਨੇ ਕੀਤਾ। ਇਹ ਹੁਕਮ ਆ ਜਿਹੜਾ ਰਾਘਵ ਚੱਢੇ ਦਾ ਆਇਆ ਹੁਕਮ, ਉਹਦੇ ਇਸ਼ਾਰਿਆਂ ਦੇ ਉੱਤੇ ਨੱਚਦੀ ਆ ਸਾਰੀ ਸਰਕਾਰ ਪੰਜਾਬ ਦੀ। ਤੇ ਜਦੋਂ ਉਹਦਾ ਨਾਂ ਲਿਆ ਤੇ ਮੇਰੇ ਤੇ ਇੱਕ ਪਰਚਾ 100 ਪਰਚੇ ਕਰ ਲਓ, ਜਿਹੜਾ ਰਾਘਵ ਚੱਢਾ ਉਹ ਬਚ ਜੂਗਾ? ਉਹ ਵੜੇ ਤਾਂ ਸਹੀ ਲੁਧਿਆਣੇ, ਦੱਸਾਂਗੇ ਵੀ ਕਿਤੋਂ ਕਿਤੋਂ ਉਹਨੇ ਕੀ ਕੁਛ ਕੀਤਾ ਏ। ਇਸ ਕਰਕੇ ਬਿਲਕੁਲ ਇਹ ਮੇਰੀ ਆਵਾਜ਼ ਲੋਕਾਂ ਦੀ ਦੱਬੀ ਨਹੀਂ ਜਾਣੀ। ਅੱਜ ਦੇਖ ਲਓ ਲੋਕ ਕਿੰਨੇ ਪਰਸੈਂਟ ਗਿਣਤੀ ਵੱਧ ਆ, ਉੱਥੇ ਚੱਲੋ। ਤੇ ਜੇ ਹਿੰਮਤ ਆ, ਜੇ ਹੁਣ ਜਾਨ ਆ ਸਰਕਾਰ 'ਚ, ਰਾਘਵ ਚੱਢੇ 'ਚ ਜਾਂ ਕੇਜਰੀਵਾਲ 'ਚ, ਹੁਣ ਗ੍ਰਿਫਤਾਰ ਕਰਨ ਦੇਣ ਆਏ ਆ ਲੋਕ ਗ੍ਰਿਫਤਾਰੀਆਂ। ਮੈਂ ਤਾਂ ਚਲੋ ਕੁਛ ਵੀ ਨਹੀਂ ਗਾ, ਪਰ ਜਿਹੜੇ ਆਮ ਲੋਕ ਨੇ, ਅਸੀਂ ਤਾਂ ਕਹਿ ਦਿੰਦੇ ਆ ਅਸੀਂ ਤਾਂ MP ਆ, ਅਸੀਂ ਤਾਂ ਤਾਕਤਵਰ ਮੰਤਰੀ ਆ, ਆਮ ਲੋਕ ਨੂੰ ਕਿਸੇ ਭੁਲੇਖੇ ਨਾਲ ਤਾਂ ਨਹੀਂ ਸੱਦਿਆ। ਲੋਕਾਂ ਨੂੰ ਠੋਕ ਵਜਾ ਕੇ ਐਲਾਨ ਕੀਤਾ ਵੀ ਗ੍ਰਿਫਤਾਰੀਆਂ ਦੇਣ ਆਉਣੀਆਂ, ਤੇ ਹਰ ਨੇ ਵੀਡੀਓ 'ਚ ਕਿਹਾ ਹੈ ਵੀ ਆਹ ਲਓ ਉਹ ਵਾਟਰ ਕੈਨਨ। ਯਾਰ ਫੇਰ ਉਹੀ ਗੱਲ, ਇਹ ਸਰਕਾਰ ਜਦੋਂ ਉਧਰੋਂ ਗੋਲੀਆਂ ਵੱਜਦੀਆਂ ਸੀ ਸਾਡੇ ਸ਼ੁਭਕਰਮਨ ਵਰਗੇ, ਉਹਨਾਂ ਤੇ ਤਾਂ ਜ਼ੀਰੋ FIR ਕਰਦੇ ਆ ਦਰਜ, ਅੱਜ ਤੱਕ ਇਹਨਾਂ ਤੋਂ ਹੋਇਆ ਕੁਛ ਨਹੀਂ, ਕਿੰਨਿਆਂ ਦੀਆਂ ਅੱਖਾਂ ਚਲੀਆਂ ਗਈਆਂ, ਤੇ ਸਾਡੇ ਤੇ ਇਹਨਾਂ ਦਾ ਪਰਚਾ, ਇਹਨਾਂ ਦਾ ਵਾਟਰ ਕੈਨਨ ਕੀ ਕਰ ਲੈਣਗੇ?
ਬਿਲਕੁਲ ਸਵੇਰ ਦਾ ਰੋਕਿਆ ਹੋਇਆ ਸੀ ਆਸ਼ੂ ਜੀ ਨੂੰ ਦਰਬਾਰ ਸਾਹਿਬ ਦੇ ਘਰੇ ਸੀ, ਤੁਹਾਡੇ ਘਰੇ ਵੀ ਇੱਥੇ ਆਫਿਸ ਬੈਠੇ ਸੀ, ਕੀ ਸਰ ਸਾਰੀ ਘਟਨਾ
ਉਹ ਕਹਿੰਦੇ 8:15 ਵਜੇ ਦਾ ਪੁਲਿਸ ਪਹੁੰਚੀ ਹੋਈ ਹੈ।
ਇਹ ਕਹਾਵਤ, ਜਬ ਜਬ ਸਰਕਾਰ ਡਰਤੀ ਹੈ ਖਾਕੀ ਕੋ ਆਗੇ ਕਰਤੀ ਹੈ, ਇਹ ਤਾਂ ਆਮ ਗੱਲ ਆ। ਜਦੋਂ ਸਰਕਾਰ ਦੀਆਂ ਲੱਤਾਂ ਕੰਬਦੀਆਂ, ਸਰਕਾਰ ਨੂੰ ਘਬਰਾਹਟ ਹੁੰਦੀ ਆ, ਫਿਰ ਉਹ ਖਾਕੀ ਨੂੰ ਅੱਗੇ ਕਰਦੀ ਆ। ਤੇ ਇਹਨਾਂ ਨੂੰ ਪੂਰੀ ਤਾਦਾਦ 'ਚ, ਪਰ ਅਸੀਂ ਅੰਦਰ ਸਾਰੇ ਅਫਸਰ ਸਾਡੇ ਨੇ, ਅਸੀਂ ਚਾਹ ਵੀ 2-3 ਵਾਰ ਪਿਲਾਈ ਆ, ਕੌਫੀ ਵੀ ਪਿਲਾਈ ਆ, ਚੰਗੀ ਤਰ੍ਹਾਂ ਸੇਵਾ ਵੀ ਕੀਤੀ ਆ ਤੇ ਇਸ ਕਰਕੇ ਜਾਣਾ ਤਾਂ ਹੈਗਾ।
ਤੁਹਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਪੁਲਿਸ?
ਮੈਂ ਉਸ ਗੱਲ ਤੇ ਗੱਲ ਹੀ ਨਹੀਂ ਕਰਦਾ। ਤੁਹਾਡੇ ਹਿਸਾਬ ਨਾਲ ਮੈਂ ਰੁਕਣ ਵਾਲਾ? ਐ ਕਿਵੇਂ ਰੁਕ ਜੂਗਾ ਕੋਈ? ਜਿਹੜਾ ਸਾਡਾ ਵਰਕਰ ਨਹੀਂ ਰੁਕਿਆ ਤੇ ਮੈਨੂੰ ਰੋਕ ਕੇ ਤਾਂ ਕਮਾਲ ਆ। ਮੈਂ ਫਿਰ ਮੇਰੇ ਪੱਲੇ ਕੀ ਆ ਜੇ ਮੈਂ ਇਹਨਾਂ ਦੇ ਕਹੇ ਤੇ ਰੁਕ ਜਾਵਾਂ? ਇਸ ਕਰਕੇ ਜਿਹੜਾ ਵਰਕਰ ਆ,
ਜੋ ਤਿਆਰੀਆਂ ਗ੍ਰਿਫਤਾਰੀ ਤਿਆਰੀ ਪੂਰੀ ਤਿਆਰੀਆਂ ਗ੍ਰਿਫਤਾਰੀ ਦੇਣ ਲਈ ਤਿਆਰ ਹੈ, ਬਿਲਕੁਲ ਤਿਆਰ ਬਰ ਸਾਰੇ।
ਸੰਮਣ ਲੈ ਕੇ ਆਏ ਸੀ, ਸੰਮਣ ਲੈ ਕੇ ਆਏ ਨੇ, ਉਹ ਜੋ ਮਰਜ਼ੀ ਲੈ ਕੇ ਆਉਣ। ਉਹ ਯਾਰ ਪੁਲਿਸ ਦਾ ਜਾਂ ਐਡਮਿਨਿਸਟ੍ਰੇਸ਼ਨ ਦਾ ਆਪਣਾ ਇੱਕ ਸਿਸਟਮ ਹੁੰਦਾ ਏ, ਕਿਉਂਕਿ ਐਡਮਿਨਿਸਟ੍ਰੇਸ਼ਨ ਦਾ ਤਾਂ ਕੋਈ ਇਹ 'ਚ ਕਸੂਰ ਨਹੀਂ ਹੁੰਦਾ। ਇਹ ਤਾਂ ਜੋ ਉੱਤੋਂ ਹੁਕਮ ਆਉਣਾ ਉਹਦੀ ਤਮੀਲ ਕਰਨੀ ਹੈ ਇਹਨਾਂ ਨੇ। ਤੇ ਅਸੀਂ ਇਹ ਕਹਿੰਦੇ ਆ ਵੀ ਭਾਈ ਜਿਨ੍ਹਾਂ ਨੇ ਕਟਰ ਚਲਾਏ ਆ ਉਹਨਾਂ ਤੇ ਪਰਚਾ, ਉਹਨਾਂ ਤੇ ਪਰਚਾ ਦੇ ਕੇ ਆ ਜਾਓ। ਕਮਿਸ਼ਨਰ ਤੇ ਪਰਚਾ ਦਿਓ, 6 ਐਮਐਲਏ ਤੇ ਪਰਚਾ ਦਿਓ ਜਿਨ੍ਹਾਂ ਨੇ ਕਟਰ ਚਲਵਾਇਆ। ਅੱਜ ਤੱਕ ਇਹਨਾਂ ਦੇ ਮੂੰਹਾਂ 'ਚ ਘੁੰਗਰੂ ਵੜੇ ਆ। ਅੱਜ ਤੱਕ ਜਿਹੜੇ ਐਮਐਲਏ ਨੇ ਤੋੜੇ ਆ ਜਿੰਦੇ, ਸੀਲਾਂ ਤੋੜੀਆਂ, ਉਹਨਾਂ ਤੇ ਕਿਉਂ ਨਹੀਂ ਅੱਜ ਤੱਕ ਬੋਲ ਸਕੇ? ਸਾਰੇ ਆ ਜਾਓ, ਉੱਥੇ ਚੱਲਦੇ ਆ।
All World Open Challenge 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free free free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।